ਤੇ ਦੁਕਾਨ ਤੇ ਸਾਈਨ ਬੋਰਡ ਲਗਾਉਂਦੇ ਹੋਏ ਇੱਕ ਨੌਜਵਾਨ ਹਾਈ ਵੋਲਟੇਜ ਤਾਰਾਂ ਦੀ ਚਪੇਟ 'ਚ ਆਇਆ, ਜਿਸ ਕਾਰਨ ਇਹ ਨੌਜਵਾਨ ਦੋ ਮੰਜ਼ਿਲਾ ਦੁਕਾਨ ਤੋਂ ਥੱਲੇ ਡਿੱਗ ਗਿਆ ਅਤੇ ਉਸ ਤੇ ਗੰਭੀਰ ਸੱਟਾਂ ਲੱਗੀਆਂ ਨੇ। ਬਿਜਲੀ ਦੇ ਝਟਕੇ ਕਾਰਨ ਨੌਜਵਾਨ ਦੀ ਹਾਲਤ ਗੰਭੀਰ ਬਣੀ ਹੋਈ ਹੈ, ਜਿਸ ਨੂੰ ਪਹਿਲਾਂ ਸਥਾਨਕ ਹਸਪਤਾਲ 'ਚ ਦਾਖਲ ਕਰਵਾਇਆ ਗਿਆ, ਪਰ ਉਸ ਦੀ ਗੰਭੀਰ ਹਾਲਤ ਨੂੰ ਦੇਖਦਿਆਂ ਹੁਣ ਉਸ ਨੂੰ ਵੱਡੇ ਸਰਕਾਰੀ ਹਸਪਤਾਲ 'ਚ ਰੈਫਰ ਕੀਤਾ ਗਿਆ ਹੈ। ਜੀ ਹਾਂ, ਤਸਵੀਰਾਂ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਨੌਜਵਾਨ ਨੂੰ ਝਟਕਾ ਲੱਗਣ ਕਾਰਨ ਬਿਜਲੀ ਦੀਆਂ ਤਾਰਾਂ ਵੀ ਟੁੱਟ ਗਈਆਂ। ਇਸ ਦੌਰਾਨ ਨੌਜਵਾਨ ਦੂਜੀ ਮੰਜ਼ਿਲ ਤੋਂ ਧੜੰਮ ਕਰਦਾ ਥੱਲੇ ਡਿੱਗ ਗਿਆ। ਦਰਅਸਲ ਕਿਹਾ ਜਾ ਰਿਹਾ ਹੈ ਕਿ ਨੌਜਵਾਨ ਦੂਜੀ ਮੰਜ਼ਿਲ ਤੇ ਖੜ ਕੇ ਦੁਕਾਨ ਦੇ ਉੱਪਰ ਬੋਰਡ ਲਗਾ ਰਿਹਾ ਸੀ। ਇਸ ਦੌਰਾਨ ਉਸ ਦੇ ਹੱਥ ਵਿੱਚ ਜੋ ਬਾਂਸ ਫੜਿਆ ਹੋਇਆ ਸੀ, ਜੋ ਲੱਕੜ ਫੜੀ ਹੋਈ ਸੀ, ਉਹ ਤਾਰਾਂ ਨਾਲ ਟਕਰਾ ਗਈ ਅਤੇ ਨੌਜਵਾਨ ਨੂੰ ਬਿਜਲੀ ਦਾ ਵੱਡਾ ਝਟਕਾ ਲੱਗਿਆ, ਜਿਸ ਕਾਰਨ ਨੌਜਵਾਨ ਥੱਲੇ ਡਿੱਗ ਗਿਆ।
ਉਹ ਜਿੰਨੀ ਤੈਨੂੰ ਗੱਡੀ ਦੇ ਉਹਨਾਂ ਨੂੰ ਕੁਝ ਹੋਰ ਸਕੂਟਰੀ ਤੇ ਬਿਠਾ ਕੇ ਖੜ ਉਹਨੂੰ।
ਉਧਰ ਨੌਜਵਾਨ ਦੇ ਥੱਲੇ ਡਿੱਗਦਿਆਂ ਹੀ ਹੜਕੰਪ ਮਚ ਗਿਆ ਅਤੇ ਆਲੇ ਦੁਆਲੇ ਦੇ ਦੁਕਾਨਦਾਰਾਂ ਵੱਲੋਂ ਇਸ ਨੌਜਵਾਨ ਨੂੰ ਚੁੱਕ ਕੇ ਹਸਪਤਾਲ 'ਚ ਭਰਤੀ ਕਰਵਾਇਆ ਗਿਆ। ਦਰਅਸਲ ਇਹ ਪੂਰਾ ਮਾਮਲਾ ਗੁਰਦਾਸਪੁਰ ਦੇ ਬਟਾਲਾ 'ਚ ਪੈਂਦੇ ਭੀੜ-ਭਾੜ ਵਾਲੇ ਇਲਾਕੇ ਸਿਟੀ ਰੋਡ ਦਾ ਹੈ, ਜਿੱਥੇ ਕਿ ਦਰਦਨਾਕ ਹਾਦਸਾ ਵਾਪਰਿਆ। ਇੱਕ ਨੌਜਵਾਨ ਜੋ ਕਿ ਕੱਪੜੇ ਦੀ ਦੁਕਾਨ ਤੇ ਕੰਮ ਕਰਦਾ ਸੀ, ਦੂਜੀ ਮੰਜ਼ਿਲ ਤੇ ਚੜ੍ਹ ਕੇ ਸਾਈਨ ਬੋਰਡ ਲਗਾ ਰਿਹਾ ਸੀ। ਇਸ ਦੌਰਾਨ ਉਸ ਦਾ ਹੱਥ ਜਾਂ ਫਿਰ ਉਸ ਦੇ ਹੱਥ ਵਿੱਚ ਫੜੀ ਲੱਕੜ ਹਾਈ ਵੋਲਟੇਜ ਤਾਰਾਂ ਦੀ ਚਪੇਟ ਵਿੱਚ ਆ ਜਾਂਦੀ ਹੈ, ਜਿਸ ਮਗਰੋਂ ਇਹ ਨੌਜਵਾਨ ਦੋ ਮੰਜ਼ਿਲੀ ਦੁਕਾਨ ਤੋਂ ਜ਼ਮੀਨ ਤੇ ਆ ਡਿੱਗਦਾ ਹੈ ਅਤੇ ਇਸ ਕਾਰਨ ਗੰਭੀਰ ਜ਼ਖਮੀ ਹੋ ਜਾਂਦਾ ਹੈ। ਉਧਰ ਨੌਜਵਾਨ ਨਾਲ ਕੰਮ ਕਰਦੇ ਦੂਜੇ ਵਿਅਕਤੀ ਦਾ ਕਹਿਣਾ ਹੈ ਕਿ ਨੌਜਵਾਨ ਕਰੀਬ 15-20 ਮਿੰਟ ਜ਼ਮੀਨ ਤੇ ਪਿਆ ਰਿਹਾ, ਪਰ ਦੁਕਾਨਦਾਰ ਵੱਲੋਂ ਉਸ ਨੂੰ ਚੁੱਕਣ ਦੀ ਖੇਚਲ ਤੱਕ ਨਹੀਂ ਕੀਤੀ ਗਈ, ਜਿਸ ਤੋਂ ਬਾਅਦ ਸਥਾਨਕ ਲੋਕਾਂ ਵੱਲੋਂ ਦੂਜੇ ਕੁਝ ਨੌਜਵਾਨਾਂ ਨਾਲ ਮਿਲ ਕੇ ਉਸ ਨੂੰ ਬਟਾਲਾ ਦੇ ਸਰਕਾਰੀ ਹਸਪਤਾਲ 'ਚ ਭਰਤੀ ਕਰਵਾਇਆ ਗਿਆ।
ਮੇਰਾ ਨਾਮ ਮਨਰਾਜ ਸਿੰਘ।
ਕਿੱਥੋਂ ਆਏ ਤੇ?
ਅੰਮ੍ਰਿਤਸਰ ਤੋਂ ਆਏ ਭਾਈ।
ਕੀ ਕਰਦੇ ਤੁਸੀਂ?
ਭਾਈ ਲਾਈਟਰ ਲਾਉਂਦੇ ਆ ਤੇ ਇਦਾਂ ਰਾਤ ਦਾ ਟਾਈਮ ਹੀ, ਲਾਈਟਰ ਸਾਰੇ ਲਾ ਕੇ ਗੋਹ ਖੋਲ੍ਹਣੇ ਆ, ਉਹਦੀ ਬਾਂਹ ਲੱਗ ਗਈ ਕਿਤੇ ਤੇ ਉੱਥੇ ਡਿੱਗ ਗਿਆ ਭਾਈ।
ਕਿੰਨਾ ਕੁ ਉੱਚਾ ਡਿੱਗਾ?
ਦੋ ਮੰਜ਼ਿਲਾ।
ਤੇ ਜਦੋਂ ਡਿੱਗਾ, ਕਿੰਨੀ ਦੇਰ ਬਾਅਦ ਦੁਕਾਨ ਵਾਲਿਆਂ ਨੇ ਚੁੱਕਿਆ ਜਾਂ
ਦੁਕਾਨ ਵਾਲੇ ਭਾਈ ਲਾਗੇ ਖਲੋਤੇ ਰਹੇ ਸੀ, ਉਹਨਾਂ ਨੇ ਹੱਥ ਹੁੱਥ ਨਹੀਂ ਲਾਇਆ ਤੇ ਬਾਕੀ ਮੁੰਡਿਆਂ ਨੇ ਲਾਈਟ ਲਾਗੇ ਲਾ ਗਏ।
ਤੇ ਉਹਨਾਂ ਨੇ ਕਿਉਂ ਨਹੀਂ ਹੱਥ ਲਾਇਆ?
ਪਤਾ ਨਹੀਂ ਭਾਈ, ਉਹ ਪੌੜੀਆਂ ਭਾਈ ਕੋ ਫੁੱਲ ਪੌੜੀਆਂ ਦੇ ਖਲੋਤੇ ਰਹੇ ਸੀ ਉਹ।
ਤੇ ਇੱਥੇ ਕੀ ਹਾਲਾਤ ਨੇ ਹੁਣ?
ਹੁਣ ਭਾਈ ਇਹ ਮਹਾਂ ਸਾਹ ਨਹੀਂ ਨੂੰ ਆਉਣ ਤੇ ਮਹਾਂ ਸਾਹ ਆਏ ਆ, ਵੱਧ ਆਵਾਜ਼ ਪਈ ਤੇਰਾ ਛਾਤੀ ਛੁੱਤੀ ਨੱਪੀ, ਫੇਰ ਸਾਹ ਆਏ, ਸਾਹ ਨਹੀਂ ਆਉਂਦੇ ਇਹਨੂੰ।
ਕਿ ਅੰਮ੍ਰਿਤਸਰ ਕਿੱਥੇ ਕੰਮ ਕਰਦੇ?
ਅੰਮ੍ਰਿਤਸਰ ਭਾਈ ਬੱਸ ਸਟੈਂਡ ਲਾਗੇ।
ਹਾਲਾਂਕਿ ਬਟਾਲਾ ਦੇ ਸਰਕਾਰੀ ਹਸਪਤਾਲ 'ਚ ਨੌਜਵਾਨ ਦਾ ਇਲਾਜ ਸ਼ੁਰੂ ਕੀਤਾ ਗਿਆ, ਪਰ ਉਸ ਦੀ ਗੰਭੀਰ ਹਾਲਤ ਨੂੰ ਦੇਖਦਿਆਂ ਹੁਣ ਉਸ ਨੂੰ ਅੰਮ੍ਰਿਤਸਰ ਰੈਫਰ ਕੀਤਾ ਗਿਆ ਹੈ। ਉਧਰ ਤਾਰਾਂ ਟੁੱਟਣ ਕਾਰਨ ਇਲਾਕੇ ਦੀ ਲਾਈਟ ਬੰਦ ਹੋ ਗਈ, ਜਿਸ ਤੋਂ ਬਾਅਦ ਮੌਕੇ ਤੇ ਬਿਜਲੀ ਅਧਿਕਾਰੀ ਪਹੁੰਚੇ, ਜਿਨ੍ਹਾਂ ਵੱਲੋਂ ਹੁਣ ਅਗਲੀ ਕਾਰਵਾਈ ਦੀ ਗੱਲ ਆਖੀ ਗਈ ਹੈ।
ਕੀ ਨਾਮ ਜੀ ਆਪਣਾ?
ਰਜੀਵ ਕੁਮਾਰ।
ਇਹ ਕੀ ਘਟਨਾ ਦਾ ਕੀ ਪਤਾ ਲੱਗਾ ਤੇ ਕੀ ਕਰ ਰਹੇ ਹੋ?
ਘਟਨਾ ਦੀ ਇਨਫੋਰਮੇਸ਼ਨ ਆਈ ਆ, ਲਾਈਟ ਬੰਦ ਹੋਈ ਆ ਤੇ ਲਾਈਟ ਵੇਖਿਆ, ਹੁਣ ਆ ਕੇ ਵੇਖਿਆ ਵਾ, ਕਹਿੰਦੇ ਵੀ ਬੰਦਾ ਕੰਮ ਕਰ ਰਿਹਾ ਸੀ ਉੱਤੇ ਇੱਥੇ ਸੰਤ ਕਲਾਸ ਹਾਊਸ ਆ ਇਹਨਾਂ ਦਾ, ਤੇ ਬਾਂਸ ਕਿਤੇ ਟੱਚ ਹੋਇਆ ਇਹਨਾਂ ਦਾ ਤੇ ਉਹਦੇ ਕਰਕੇ ਉਹ ਕਹਿੰਦੇ ਵੀ ਥੱਲੇ ਡਿੱਗ ਪਿਆ ਵਾ। ਹਾਂਜੀ।
ਤਾਰਾਂ ਤੁਰਾਂ ਟੁੱਟੀਆਂ ਕੋਈ ਬਿਜਲੀ ਦੀਆਂ?
ਹਾਂਜੀ, ਤਾਰ ਟੁੱਟ ਗਈ ਹੈ, ਨਾਲ ਹੀ ਤਾਰ ਟੁੱਟ ਗਈ।
ਠੀਕ ਹੈ, ਹੁਣ ਤੁਹਾਡੇ ਵੱਲੋਂ ਕੀ ਕੀਤਾ ਜਾ ਰਿਹਾ?
ਹਾਂਜੀ।
ਤੁਹਾਡੇ ਵੱਲੋਂ ਕੀ ਕੀਤਾ ਜਾ ਰਿਹਾ ਹੈ?
ਸਾਰੀ ਇਨਫੋਰਮੇਸ਼ਨ ਦੇ ਦਿੱਤੀ ਆ, ਐਸਡੀਓ ਸਾਹਿਬ ਨੂੰ ਦੇ ਦਿੱਤੀ ਆ, ਐਸਡੀਓ ਸਾਹਿਬ ਆਰਡੇ ਆ।
ਫਿਲਹਾਲ ਤਾਜ਼ਾ ਜਾਣਕਾਰੀ ਮੁਤਾਬਕ ਨੌਜਵਾਨ ਦੀ ਹਾਲਤ ਗੰਭੀਰ ਬਣੀ ਹੋਈ ਹੈ, ਪਰ ਦੂਜੇ ਪਾਸੇ ਇਸ ਮਾਮਲੇ ਤੇ ਦੁਕਾਨਦਾਰ ਦਾ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ। ਪਰ ਇਹ ਨੌਜਵਾਨ ਬੁਰੀ ਤਰ੍ਹਾਂ ਜ਼ਖਮੀ ਹੋਇਆ ਹੈ। ਨੌਜਵਾਨ ਦਾ ਹੱਥ ਹਾਈ ਵੋਲਟੇਜ ਤਾਰਾਂ ਨੂੰ ਲੱਗ ਗਿਆ, ਪਰ ਝਟਕੇ ਕਾਰਨ ਉਹ ਜ਼ਮੀਨ ਤੇ ਥੱਲੇ ਆ ਗਿਆ। ਉਧਰ ਦੁਕਾਨ ਮਾਲਕ ਤੇ ਇਸ ਨੌਜਵਾਨ ਦੀ ਮਦਦ ਨਾ ਕਰਨ ਦੇ ਇਲਜ਼ਾਮ ਲੱਗੇ ਨੇ। ਬਾਜ਼ਾਰ 'ਚ ਇਸ ਘਟਨਾ ਤੋਂ ਬਾਅਦ ਹੜਕੰਪ ਮਚ ਗਿਆ। ਲੋਕਾਂ ਵੱਲੋਂ ਇਸ ਨੂੰ ਚੁੱਕ ਕੇ ਹਸਪਤਾਲ ਭਰਤੀ ਕਰਵਾਇਆ ਗਿਆ, ਜਿਸ ਤੋਂ ਬਾਅਦ ਇਸ ਨੌਜਵਾਨ ਦੀ ਗੰਭੀਰ ਹਾਲਤ ਨੂੰ ਦੇਖਦਿਆਂ ਹੁਣ ਉਸ ਨੂੰ ਅੰਮ੍ਰਿਤਸਰ ਰੈਫਰ ਕੀਤਾ ਗਿਆ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, Central Punjab TV.